ਕਿਸਾਨਾਂ ਵੱਲੋਂ ਭਲਕੇ ਦਿੱਤੇ ਜਾਣ ਵਾਲੇ ਧਰਨੇ ਤੋਂ ਪਹਿਲਾਂ ਮੰਥਨ ਕੀਤਾ ਗਿਆ। ਇਸ ਮੰਥਨ ਲਈ ਕਿਸਾਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕੀਤੀਆਂ ਗਈਆਂ। ਇਸੇ ਕੜੀ ਤਹਿਤ ਜਲੰਧਰ ਵਿੱਚ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਤਿਆਰੀਆਂ ਸੰਬੰਧੀ ਚਰਚਾ ਕੀਤੀ ਗਈ। ਦੂਜੇ ਪਾਸੇ ਘਨੌਰ ਵਿੱਚ ਕਿਸਾਨਾਂ ਨੇ ਪੰਜਾਬ ਪੁਲਿਸ ਉੱਤੇ ਦੋਸ਼ ਲਗਾਇਆ ਕਿ ਉਹਨਾਂ ਨੂੰ ਮੀਟਿੰਗ ਵਿੱਚ ਜਾਣ ਤੋਂ ਰੋਕਿਆ ਗਿਆ। ਵੱਖ-ਵੱਖ ਥਾਵਾਂ ਉੱਤੇ ਕੀਤੀਆਂ ਜਾ ਰਹੀਆਂ ਮੀਟਿੰਗਾਂ ਦੌਰਾਨ ਬੀਤੇ ਦਿਨੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪੰਜਾਬ ਪੁਲਿਸ ਵੱਲੋਂ ਖਤਮ ਕਰਵਾਏ ਗਏ ਅੰਦੋਲਨ ਦੌਰਾਨ ਕਿਸਾਨਾਂ ਦੇ ਟਰੈਕਟਰ, ਟਰਾਲੀ, ਟੈਂਟ ਅਤੇ ਹੋਰ ਕਈ ਚੋਰੀ ਹੋ ਗਏ ਕੀਮਤੀ ਸਮਾਨਾਂ ਦੀ ਭਾਲ ਵਾਸਤੇ ਵਿਚਾਰ ਚਰਚਾ ਕੀਤੀ ਗਈ। ਮੀਟਿੰਗ ਦੌਰਾਨ ਹੋਰਨਾਂ ਵੱਖ-ਵੱਖ ਮੁੱਦਿਆਂ ਤੇ ਵੀ ਮੰਥਨ ਕੀਤਾ ਗਿਆ।
ਇਸ ਮੀਟਿੰਗ 'ਚ ਬੜੇ ਅਹਿਮ ਫੈਸਲੇ ਲਏ ਗਏ। ਇਸ ਮੀਟਿੰਗ 'ਚ ਬੜੇ ਅਹਿਮ ਫੈਸਲੇ ਲਏ ਗਏ। ਇੱਕ ਤੇ ਇਹਨਾਂ ਸਭ ਤੋਂ ਪਹਿਲਾਂ ਇਹ ਫੈਸਲਾ ਕੀਤਾ ਕਿ ਪਿੰਡਾਂ 'ਚ ਅਸੀਂ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਕੋਈ ਵੀ ਆਗੂ ਪਿੰਡਾਂ 'ਚ ਵੜਨ ਨਹੀਂ ਦੇਣਾ। ਜੇ ਕੋਈ ਆਇਆ ਤਾਂ ਆਪਣਾ ਬਿੱਲਾ ਕਰਕੇ ਆਵੇ, ਕਾਲਿਆਂ ਝੰਡੇ ਨਾਲ ਉਹਦਾ ਰੋਸ ਵਿਖਾਵਾ ਕੀਤਾ ਜਾਊਗਾ ਤੇ ਵਿਰੋਧ ਕੀਤਾ ਜਾਊਗਾ।
ਨੂੰ ਪਿਆਰ ਵਧਾਉਣੇ ਵਾਸਤੇ, ਇਕੱਠੇ ਕਰਨੇ ਵਾਸਤੇ ਆਪਾਂ ਨੇ ਇੱਕ ਮੀਟਿੰਗ ਰੱਖੀ ਸੀ, ਲੇਕਿਨ ਪ੍ਰਸ਼ਾਸਨ ਨੇ ਥਾਂ ਥਾਂ ਟਿੱਪਰ ਖੜੇ ਕਰਕੇ, ਪੁਲਿਸ ਪ੍ਰਸ਼ਾਸਨ ਖੜਾ ਕਰਕੇ ਉਹ ਲੋਕਾਂ ਨੂੰ ਜਾਣ ਨਹੀਂ ਦੇ ਰਹੀ ਹੈ। और हम भी पीछे आप देख रहे होने कि सामने गुरुद्वारा साहब पीछे लोकेशन है, कुछ ही दूरी पर एक मोटर के ऊपर खड़े हैं और चार चुफेरे नाके लगे हुए हैं, पुलिस ਨੂੰ ਜਾਣ ਨਹੀਂ ਦੇ ਰਹੀ। तो ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ हम यहाँ खड़े हैं, ਦੇਖੋ ਕਦ ਤੱਕ ਜੂਝਣਾ ਪਏਗਾ, ਜਾਣ ਦੇ ਨਾ ਦੇ ਉਹ ਪ੍ਰਸ਼ਾਸਨ ਕੀ ਮਰਜ਼ੀ ਹੈ।